ਬੁੱਢਾ ਦਰਿਆ ਮਾਮਲੇ ਨੂੰ ਲੈ ਕੇ ਅੱਜ ਕਾਲਾ ਪਾਣੀ ਮੋਰਚਾ ਦੇ ਵੱਲੋਂ ਅੱਜ ludhiana ਦੇ ਵਿੱਚ ਇੱਕ ਸੰਘਰਸ਼ ਕੀਤਾ ਜਾ ਰਿਹਾ ਵਾ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇਸ ਵਕਤ ਫਿਰੋਜ਼ਪੁਰ ਰੋਡ ਤੇ ਜਿਹੜੇ ਪ੍ਰਦਰਸ਼ਨਕਾਰੀ ਨੇ ਉਹ ਪਹੁੰਚੇ ਹੋਏ ਨੇ। ਤਾਂ ਇੱਕ ਮਾਰਚ ਜਿਹੜਾ ਵਾ ਅੱਜ ਸਵੇਰੇ ਕੱਢਿਆ ਜਾਣਾ ਸੀਗਾ, ਜਿਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਇੰਤਜ਼ਾਮ ਕੀਤੇ ਗਏ ਸੀਗੇ, ਪ੍ਰਸ਼ਾਸਨ ਵੱਲੋਂ ਪੂਰੀ ਤਿਆਰੀ ਕੀਤੀ ਗਈ ਸੀ। ਤਾਂ ਸਵੇਰੇ ਬੈਰੀਕੇਡਿੰਗ ਕੀਤੀ ਗਈ, ਕੁਝ ਲੀਡਰ ਜਿਹੜੇ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਵੀ ਪੁਲਿਸ ਵੱਲੋਂ ਲਿੱਤਾ ਗਿਆ ਸੀਗਾ। ਤਾਂ ਹੁਣ ਜਿਹੜਾ ਵਾ ਜਿਹੜਾ ਵੇਰਕਾ ਮਿਲਕ ਪਲਾਂਟ ਦੇ ਬਾਹਰ ਮੋਰਚਾ ਲੱਗਿਆ ਸੀ, ਉੱਥੋਂ ਬੈਰੀਕੇਡਿੰਗ ਤੋੜ ਕੇ ਪ੍ਰਦਰਸ਼ਨਕਾਰੀ ਜਿਹੜੇ ਨੇ ਉਹ ਥੋੜਾ ਅੱਗੇ ਵਧੇ ਨੇ। ਤਾਂ ਇਹ ਮਾਰਚ ਜਿਹੜਾ ਵਾ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਤਾਂ ਪੁਲਿਸ ਨੇ ਇੱਕ ਵਾਰ ਫਿਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਬਾਹਰ ਇਹਨਾਂ ਨੂੰ ਰੋਕਿਆ ਹੋਇਆ ਵਾ ਔਰ ਗੱਲਬਾਤ ਜਿਹੜੀ ਆ ਪ੍ਰਸ਼ਾਸਨ ਦੇ ਨਾਲ ਲਗਾਤਾਰ ਚੱਲ ਰਹੀ ਹੈਗੀ ਆ। ਤਾਂ ਜਿਹੜੇ ਮੁੱਖ ਆਗੂ ਨੇ ਉਹ ਇੱਥੇ ਪਹੁੰਚੇ ਹੋਏ ਨੇ। ਗੱਲਬਾਤ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਨਾਲ ਵੀ ਲਗਾਤਾਰ ਹੋ ਰਹੀ ਆ ਔਰ ਇਹ ਕਿਹਾ ਜਾ ਰਿਹਾ ਕਿ ਕੁਝ ਸਹਿਮਤੀਆਂ ਜਿਹੜੀਆਂ ਵਾ ਪ੍ਰਸ਼ਾਸਨ ਦੇ ਨਾਲ ਉਹਨਾਂ ਦੀਆਂ ਬਣੀਆਂ ਵੀ ਹੈਗੀਆਂ ਨੇ। ਤੇ ਪੁਲਿਸ ਦੇਖ ਸਕਦੇ ਹੋ ਵੱਡੀ ਤਾਦਾਦ ਦੇ ਵਿੱਚ ਇੱਥੇ ਤੈਨਾਤ ਕੀਤੀ ਗਈ ਆ। ਬੈਰੀਕੇਡਿੰਗ ਜਿਹੜੀ ਅੱਗੇ ਇੱਕ ਵਾਰ ਫਿਰ ਕਰ ਦਿੱਤੀ ਗਈ ਆ। ਪਹਿਲਾਂ ਇੱਕ ਜਿਹੜਾ ਬੈਰੀਕੇਡਿੰਗ ਵਾਲਾ ਪੁਆਇੰਟ ਸੀ ਉਸ ਨੂੰ ਤੋੜਿਆ ਗਿਆ, ਉਸ ਤੋਂ ਬਾਅਦ ਇਹ ਅੱਗੇ ਵਧੇ ਨੇ। ਤਾਂ ਪੁਲਿਸ ਨੇ ਹੁਣ ਗੱਲਬਾਤ ਜਿਹੜੀ ਆ ਉਹ ਕਰਨੀ ਸ਼ੁਰੂ ਕੀਤੀ ਇੱਕ ਵਾਰ ਫਿਰ। ਤਾਂ ਕੀ ਸਹਿਮਤੀ ਬਣੀ ਉਹ ਵੀ ਅਸੀਂ ਤੁਹਾਨੂੰ ਦੱਸਾਂਗੇ, ਪਰ ਇਹ ਤਸਵੀਰਾਂ ਤੁਹਾਨੂੰ ਅਸੀਂ ਨਾਲ ਦੀ ਨਾਲ ਦਿਖਾ ਰਹੇ ਹਾਂ। ਜੋ ਕਾਲਾ ਪਾਣੀ ਮੋਰਚਾ ਦੇ ਜਿਹੜੇ ਲੋਕ ਨੇ ਉਹ ਇੱਥੇ ਪਹੁੰਚੇ ਨੇ, ਲਗਾਤਾਰ ਇਹ ਮੰਗ ਕਰ ਰਹੇ ਨੇ ਕਿ ਅਸੀਂ ਤਾਜਪੁਰ ਰੋਡ ਤੇ ਜੋ ਸਮੇਂ ਦਿੱਤਾ ਗਿਆ ਸੀਗਾ, ਜੋ ਗੱਲਬਾਤ ਕੀਤੀ ਗਈ ਸੀ ਕਿ ਅਸੀਂ ਉੱਥੇ ਜਾ ਕੇ ਇਹ ਬੰਨ ਲਗਾਵਾਂਗੇ, ਜਿੱਥੇ ਪਾਣੀ ਜਿਹੜਾ ਵਾ ਗੰਦਾ ਜਿਹੜਾ ਵਾ ਗਿਰਦਾ ਵਾ ਦਰਿਆ ਦੇ ਵਿੱਚ, ਉੱਥੇ ਬੰਨ ਲਗਾਇਆ ਜਾਵੇਗਾ। ਪਰ ਪੁਲਿਸ ਵੱਲੋਂ ਸਵੇਰ ਤੋਂ ਹੀ ਇੱਥੇ ਪੁਖਤਾ ਇੰਤਜ਼ਾਮ ਕੀਤੇ ਗਏ ਸੀ, ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਸੀ ਔਰ ਇੱਥੇ ਹੀ ਰੋਕਣ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਗਈ ਸੀ। ਤਾਂ ਬੈਰੀਕੇਡਿੰਗ ਜਿਹੜੀ ਆ ਵੇਰਕਾ ਦੇ ਬਾਹਰ ਤੋੜ ਕੇ ਅੱਗੇ ਆਏ ਨੇ, ਤਾਂ ਇੱਥੇ ਆ ਕੇ ਇੱਕ ਵਾਰ ਫਿਰ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ। ਤਾਂ ਦੇਖ ਸਕਦੇ ਹੋ ਗੱਡੀਆਂ ਇੱਕ ਵਾਰ ਫਿਰ ਰੋਕੀਆਂ ਜਾ ਰਹੀਆਂ ਨੇ। ਦੂਜੇ ਪਾਸੇ ਪ੍ਰਸ਼ਾਸਨ ਵੱਲੋਂ ਵੀ ਕਿਹਾ ਗਿਆ ਕਿ ਅਸੀਂ ਗੱਲਬਾਤ ਕਰਨ ਨੂੰ ਤਿਆਰ ਹੈਗੇ ਆ। ਪੁਲਿਸ ਕਮਿਸ਼ਨਰ ਜਿਹੜੇ ਨੇ ਸਵੇਰੇ ਇੱਥੇ ਪਹੁੰਚੇ ਸੀਗੇ, ਉਹਨਾਂ ਨੇ ਕਿਹਾ ਸੀ ਕਿ ਕੋਈ ਵੀ ਮੁੱਖ ਆਗੂ ਜਿਹੜਾ ਵਾ ਗੱਲਬਾਤ ਅਗਰ ਕਰਨਾ ਚਾਹੁੰਦਾ ਪ੍ਰਸ਼ਾਸਨ ਨਾਲ, ਉਹ ਆ ਕੇ ਗੱਲਬਾਤ ਕਰ ਸਕਦਾ ਵਾ। ਤਾਂ ਹੁਣ ਜਿਹੜੀ ਆ ਅਨਾਉਂਸਮੈਂਟ ਵੀ ਜਿਹੜੀ ਕੀਤੀ ਗਈ ਆ ਕਿ ਲੱਖਾ ਸਿਧਾਣਾ ਜਿਹੜੇ ਆ ਹਿਰਾਸਤ ਦੇ ਵਿੱਚ ਲਿੱਤੇ ਗਏ ਨੇ, ਜਿਹੜੇ ਆਗੂ ਹਿਰਾਸਤ ਦੇ ਵਿੱਚ ਲਿੱਤੇ ਗਏ ਨੇ ਉਹਨਾਂ ਨੂੰ ਛੱਡਿਆ ਜਾਵੇ, ਉਸ ਤੋਂ ਬਾਅਦ ਅਗਲੀ ਜਿਹੜੀ ਆ ਗੱਲਬਾਤ ਜਿਹੜੀ ਆ ਉਹ ਪ੍ਰਸ਼ਾਸਨ ਨਾਲ ਕੀਤੀ ਜਾਵੇਗੀ। ਤਾਂ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਫਿਰੋਜ਼ਪੁਰ ਰੋਡ ਤੋਂ ਦਿਖਾ ਰਹੇ ਹਾਂ, ਇਸ ਵਕਤ ਇਹ ਰੋਡ ਜਿਹੜਾ ਵਾ ਬੰਦ ਕੀਤਾ ਗਿਆ ਵਾ, ਪੁਲਿਸ ਵੱਲੋਂ ਵੀ ਡਿਵਰਜਨ ਜਿਹੜਾ ਵਾ ਦਿੱਤਾ ਗਿਆ ਵਾ। ਸੀਨੀਅਰ ਅਧਿਕਾਰੀ ਜਿਹੜੇ ਨੇ ਉਹ ਮੌਕੇ ਤੇ ਮੌਜੂਦ ਹੈਗੇ ਨੇ।
ਤਾਂ ludhiana ਦੇ ਵਿੱਚ ਅੱਜ ਬੁੱਢਾ ਦਰਿਆ ਮਾਮਲੇ ਨੂੰ ਲੈ ਕੇ ਜੋ ਕਾਲਾ ਪਾਣੀ ਮੋਰਚਾ ਵੱਲੋਂ ਕਿਹਾ ਗਿਆ ਸੀ ਕਿ ਮਾਰਚ ਕੱਢਿਆ ਜਾਵੇਗਾ, ਬੰਨ ਲਗਾਇਆ ਜਾਵੇਗਾ ਬੁੱਢੇ ਦਰਿਆ ਤੇ, ਜਿੱਥੇ ਪਾਣੀ ਜਿਹੜਾ ਵਾ ਗੰਦਾ ਗਿਰਦਾ ਵਾ ਉਸ ਤੇ ਬੰਨ ਲਗਾਇਆ ਜਾਵੇਗਾ ਤਾਂ ਕਿ ਇਹ ਪਾਣੀ ਹੋਰ ਗੰਦਾ ਨਾ ਹੋ ਸਕੇ, ਤਾਂ ਇਸ ਪਾਣੀ ਨੂੰ ਸਾਫ਼ ਸੁਥਰਾ ਰੱਖਿਆ ਜਾ ਸਕੇ, ਕਿਉਂਕਿ ਇਹ ਪਾਣੀ ਜਿਹੜਾ ਵਾ ਬਿਮਾਰੀਆਂ ਫੈਲਾ ਰਿਹਾ ਵਾ। ਤਾਂ ਉਸ ਨੂੰ ਲੈ ਕੇ ਅੱਜ ਵੱਖ-ਵੱਖ ਥਾਵਾਂ ਤੋਂ ਇਹ ਲੋਕ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ। ਇਸ ਵਕਤ ਵੀ ਤੁਸੀਂ ਦੇਖ ਸਕਦੇ ਹੋ ਹਾਈਵੇ ਦੇ ਉੱਤੇ ਬੈਠੇ ਹੋਏ ਨੇ ਔਰ ਲਗਾਤਾਰ ਇਹੀ ਮੰਗ ਕਰ ਰਹੇ ਨੇ ਕਿ ਉਸ ਥਾਂ ਤੇ ਜਿੱਥੇ ਬੰਨ ਲਗਾਉਣਾ ਵਾ। ਉਧਰ ਦੂਜੀ ਤਰਫ ਜਿਹੜੇ ਡਾਈਂਗ ਵਾਲੇ ਨੇ, ਜਿਹੜੇ ਫੈਕਟਰੀਆਂ ਵਾਲੇ ਨੇ, ਉਹਨਾਂ ਵੱਲੋਂ ਵੀ ਉੱਥੇ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ। ਵੱਡੀ ਗਿਣਤੀ ਦੇ ਵਿੱਚ ਫੈਕਟਰੀਆਂ ਬੰਦ ਕਰਕੇ ਜੋ ਪ੍ਰਵਾਸੀ ਮਜ਼ਦੂਰ ਨੇ ਉਹ ਉੱਥੇ ਮੋਰਚਾ ਲਗਾ ਕੇ ਬੈਠੇ ਨੇ। ਤਾਂ ਇਹ ਕਾਲਾ ਪਾਣੀ ਮੋਰਚਾ ਦੇ ਜੋ ਆਗੂ ਨੇ ਉਹ ਇੱਥੇ ਇਸ ਵਕਤ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ, ਇੱਥੇ ਪ੍ਰਸ਼ਾਸਨ ਦੀ ਜਿਹੜੇ ਮੁੱਖ ਅਫਸਰ ਨੇ ਉਹ ਪਹੁੰਚੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀਆਂ ਜਿਹੜੀਆਂ ਵਾ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਤਾਂ ਕਿ ਹੁਣੇ ਮੋਰਚੇ ਨੂੰ ਜਿਹੜਾ ਵਾ ਬੰਦ ਕੀਤਾ ਜਾ ਸਕੇ। ਹਲਕਾ ਬਲ ਦਾ ਪੁਲਿਸ ਵੱਲੋਂ ਪ੍ਰਯੋਗ ਜ਼ਰੂਰ ਕੀਤਾ ਗਿਆ ਸੀਗਾ, ਪਰ ਅੰਦਰ ਕੀ ਗੱਲਬਾਤ ਹੋਈ ਆ ਪ੍ਰਸ਼ਾਸਨਿਕ ਅਧਿਕਾਰੀਆਂ ਦੀ, ਅਸੀਂ ਉਹ ਵੀ ਜਾਣਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਕੀ ਮੰਗਾਂ ਹੈਗੀਆਂ ਨੇ, ਅਸੀਂ ਉਸ ਬਾਰੇ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਇਹ ਦੇਖ ਸਕਦੇ ਹੋ ਅਫਸਰ ਜਿਹੜੇ ਨੇ, ਪੁਲਿਸ ਅਫਸਰ ਨੇ, ਇਹ ਗੱਲਬਾਤ ਕਰ ਰਹੇ ਨੇ। ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਪ੍ਰਦਰਸ਼ਨ ਇਸ ਵਕਤ ਕੀਤਾ ਜਾ ਰਿਹਾ ਵਾ। ਤਾਂ ਅਸੀਂ ਕੋਸ਼ਿਸ਼ ਕਰ ਲੈਂਦੇ ਗੱਲਬਾਤ ਕਰਨ ਦੀ ਕਿ ਇਸ ਤਰ੍ਹਾਂ ਦੇ ਤਾਂ ludhiana ਤੋਂ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਦਿਖਾ ਰਹੇ ਹੈਗੇ ਆ, ਜਿੱਥੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਉਹ ਲਗਾਤਾਰ ਜੋ ਮੋਰਚੇ ਦੇ ਲੋਕ ਨੇ ਉਹਨਾਂ ਨਾਲ ਗੱਲਬਾਤ ਕਰ ਰਹੇ ਨੇ। ਕੁਝ ਸਹਿਮਤੀ ਬਣੀ ਵੀ ਜ਼ਰੂਰ ਦਿਖੀ ਹੈਗੀ ਹੈ। ਤਾਂ ਕਿਸ ਤਰ੍ਹਾਂ ਦੀ ਸਹਿਮਤੀ ਹੈਗੀ ਹੈ, ਕੀ ਗੱਲਬਾਤ ਹੋਈ ਆ, ਉਸ ਬਾਰੇ ਵੀ ਅਸੀਂ ਜਿਹੜੀ ਆ ਚਰਚਾ ਜ਼ਰੂਰ ਕਰਾਂਗੇ। ਤਾਂ ludhiana ਦੇ ਵਿੱਚ ਇਸ ਵਕਤ ਇਹ ਪ੍ਰਦਰਸ਼ਨ ਚੱਲ ਰਿਹਾ ਵਾ। ਮੋਰਚਾ ਜਿਹੜਾ ਵਾ ਲਗਾਉਣ ਦੀ ਗੱਲ ਕਹੀ ਗਈ ਸੀ ਕਿ ਬੁੱਢੇ ਦਰਿਆ ਤੇ ਜਾ ਕੇ ਇਹ ਮੋਰਚਾ ਲਗਾਉਣਾ ਵਾ, ਉੱਥੇ ਬੰਨ ਲਗਾਇਆ ਜਾਣਾ ਵਾ। ਤਾਂ ਉਸ ਨੂੰ ਲੈ ਕੇ ਅੱਜ ਵੇਰਕਾ ਮਿਲਕ ਪਲਾਂਟ ਦੇ ਬਾਹਰ ਸਾਰਿਆਂ ਨੂੰ ਪਹੁੰਚਣ ਦੇ ਲਈ ਕਿਹਾ ਗਿਆ ਸੀਗਾ।
ਤਾਂ ਇਹ ਜੋ ਲੋਕ ਨੇ ਇੱਥੇ ਪਹੁੰਚ ਵੀ ਰਹੇ ਨੇ, ਤਾਂ ਗੱਲਬਾਤ ਵੀ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਨਾਲ ਕੀਤੀ ਜਾ ਰਹੀ ਹੈ। ਇਸ ਵਕਤ ਜਿਹੜਾ ਫਿਰੋਜ਼ਪੁਰ ਰੋਡ ਆ, ਫਿਲਹਾਲ ਉਸ ਨੂੰ ਬੰਦ ਕਰ ਦਿੱਤਾ ਗਿਆ ਵਾ। ਪੁਲਿਸ ਵੱਲੋਂ ਡਿਵਰਜ਼ਨ ਜਿਹੜਾ ਕੀਤਾ ਗਿਆ ਤਾਂ ਕਿ ਟ੍ਰੈਫਿਕ ਜਿਹੜਾ ਵਾ ਸਮੂਥ ਚੱਲਦਾ ਰਹੇ। ਤਾਂ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ludhiana ਤੋਂ ਦਿਖਾ ਰਹੇ ਹਾਂ ਇਸ ਵਕਤ, ਤੁਸੀਂ ਦੇਖ ਸਕਦੇ ਹੋ ਹੱਥਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਸਲੋਗਨ ਜਿਹੜੇ ਨੇ, ਤਖਤੀਆਂ ਫੜੀਆਂ ਹੋਈਆਂ ਨੇ, ਪਾਣੀ ਨੂੰ ਗੰਦਾ ਕਰਨਾ ਬੰਦ ਕਰੋ। ਤਾਂ ਇਹ ਵੱਖ-ਵੱਖ ਤਰ੍ਹਾਂ ਦੇ ਸਲੋਗਨ ਨੇ। ਤਾਂ ਰਸਤੇ ਜਿਹੜੇ ਨੇ ਫਿਲਹਾਲ ਬੰਦ ਕਰ ਦਿੱਤੇ ਗਏ ਨੇ ਔਰ ਇਹ ਕਿਹਾ ਗਿਆ ਕਿ ਜਿੰਨੀ ਦੇਰ ਤੱਕ ਬੁੱਢੇ ਦਰਿਆ ਦਾ ਮਸਲਾ ਹੱਲ ਨਹੀਂ ਹੁੰਦਾ, ਉਨੀ ਦੇਰ ਤੱਕ ਇਹ ਸੰਘਰਸ਼ ਵੀ ਚੱਲੇਗਾ। ਔਰ ਇਹ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਫਿਲਹਾਲ ਜੋ ਗੱਲਬਾਤ ਚੱਲ ਰਹੀ ਹੈ, ਕੀ ਗੱਲਬਾਤ ਹੁੰਦੀ ਹੈ, ਕੀ ਸਹਿਮਤੀ ਬਣਦੀ ਹੈ, ਸਮਾਂ ਦੱਸੇਗਾ। ਫਿਲਹਾਲ ਫਿਰੋਜ਼ਪੁਰ ਰੋਡ ਤੇ ਜੋ ਪ੍ਰਦਰਸ਼ਨਕਾਰੀ ਨੇ, ਜੋ ਮੋਰਚੇ ਦੇ ਲੋਕ ਨੇ, ਉਹ ਇਸ ਵਕਤ ਪਹੁੰਚੇ ਨੇ। ਹਾਈਵੇ ਨੂੰ ਬੰਦ ਕੀਤਾ ਹੈ ਵਾ। ਪੁਲਿਸ ਪ੍ਰਸ਼ਾਸਨ ਵੱਲੋਂ ਹਾਈਵੇ ਜਿਹੜੇ ਰਸਤੇ ਨੇ ਉਹ ਉਹਨਾਂ ਨੂੰ ਡਿਵਰਜ਼ਨ ਜਿਹੜਾ ਵਾ ਦਿੱਤਾ ਗਿਆ ਵਾ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.